ਸਤਿ ਸ਼੍ਰੀ ਅਕਾਲ ਜੀ। ਮਾਂ ਨੇ ਬੜਾ ਸੋਹਣਾ ਨਾਂ ਰੱਖਿਆ ਸੀ ਮੇਰਾ, ਸਤਨਾਮ ਸਿਉਂ। ਕਹਿ ਦਿੰਦੀ, ਊਂ ਤਾਂ ਰੱਬ ਦਾ ਨਾਂ ਨਹੀਂ ਲਿਆ ਜਾਂਦਾ, ਜਦ ਮੁੰਡੇ ਨੂੰ ਬੁਲਾਇਆ ਕਰੂੰ ਉਦੋਂ ਤਾਂ ਰੱਬ ਦਾ ਨਾਂ ਆ ਜਾਇਆ ਕਰੂ। ਪਰ ਬਾਹਲਾ ਚਿਰ ਨਾ ਜਪ ਸਕੀ ਰੱਬ ਦਾ ਨਾਂ। ਉਸ ਨੇ ਆਪਣੇ ਕੋਲ ਹੀ ਬੁਲਾ ਲਿਆ। ਮੇਰੀ ਸਾਰੀ ਜ਼ਿੰਮੇਵਾਰੀ ਦਾਦੀ ਤੇ ਆ ਗਈ। ਉਹ ਹੁਣ ਜ਼ਿੰਮੇਵਾਰੀਆਂ ਚੁੱਕਣ ਵਾਲੀ ਕਿੱਥੇ ਸੀ। ਇਹ ਤਾਂ ਰੱਬ ਨੇ ਬੁੱਢੀ ਉਮਰੇ ਉਸ ਨਾਲ ਧੱਕਾ ਕੀਤਾ ਸੀ। ਕਦੇ-ਕਦੇ ਤਾਂ ਕਹਿ ਦਿੰਦੀ, ਮੈਂ ਹੀ ਤਕੜੀ ਕਰਤੀ ਰੱਬ ਨੇ। ਮੈਂ ਦਸਵੀਂ ਪਾਸ ਕਰਕੇ ਘਰੇ ਖੇਤੀ ਦਾ ਸਾਂਭਣ ਲੱਗ ਪਿਆ। ਦੇਖਦੇ ਹੀ ਦੇਖਦੇ ਬੇਬੇ ਹੋਰ ਕਮਜ਼ੋਰ ਹੁੰਦੀ ਜਾ ਰਹੀ ਸੀ। ਹੁਣ ਉਸ ਕੋਲੋਂ ਕੰਮ ਵੀ ਨਹੀਂ ਸੀ ਬਣਦਾ। ਇੱਕ ਦਿਨ ਮੇਰੀ ਭੂਆ ਜੀ ਸਾਡੇ ਘਰ ਆਏ ਤੇ ਬੇਬੇ ਜੀ ਨੂੰ ਔਖੀ ਹੁੰਦੀ ਵੇਖ ਉਹਨਾਂ ਨੇ ਮੈਨੂੰ ਵਿਆਹੁਣ ਦੀ ਸਲਾਹ ਦਿੱਤੀ ਤੇ ਕੁਝ ਦਿਨ ਬਾਅਦ ਆਪ ਹੀ ਰਿਸ਼ਤਾ ਲੈ ਕੇ ਸਾਡੇ ਘਰ ਆਏ। ਮੇਰਾ ਵੀ ਇੰਨੀ ਛੋਟੀ ਉਮਰ ਵਿੱਚ ਹੀ ਵਿਆਹ ਕਰ ਦਿੱਤਾ। ਕਬੀਲਦਾਰੀ ਹੋਰ ਵੱਧ ਗਈ। ਦੋ ਸਾਲ ਬਾਅਦ ਸਾਡੇ ਘਰ ਇੱਕ ਬੱਚੀ ਨੇ ਜਨਮ ਲਿਆ। ਫੇਰ ਸਾਡਾ ਇਕੱਲੀ ਖੇਤੀ ਤੇ ਗੁਜ਼ਾਰਾ ਨਹੀਂ ਸੀ ਹੋ ਰਿਹਾ। ਮੇਰੀ ਪਤਨੀ ਨੇ ਮੈਨੂੰ ਨਾਲ-ਨਾਲ ਕੋਈ ਹੋਰ ਕੰਮ ਤੋਰਨ ਦੀ ਸਲਾਹ ਦਿੱਤੀ, ਪਰ ਮੈਂ ਬੇਵੱਸ ਸੀ, ਕਿਉਂਕਿ ਹੋਰ ਕਾਰੋਬਾਰ ਤੋਰਨ ਲਈ ਵੀ ਬਹੁਤ ਸਾਰੇ ਪੈਸੇ ਦੀ ਲੋੜ ਹੁੰਦੀ ਏ। ਪਰ ਮੈਂ ਤਾਂ ਤੰਗੀ ਕੱਟ ਰਿਹਾ ਸੀ। ਮੈਂ ਖੇਤ ਚਲਾ ਗਿਆ। ਸਾਰਾ ਦਿਨ ਇਹੀ ਸੋਚਦਾ ਰਿਹਾ ਕਿ ਹੋਰ ਕੋਈ ਕੰਮ ਕਿਵੇਂ ਤੋਰ ਸਕਦਾ ਹਾਂ। ਸ਼ਾਮ ਨੂੰ ਜਦੋਂ ਘਰ ਆਇਆ, ਮੇਰੀ ਪਤਨੀ ਨੇ ਮੈਨੂੰ ਰੋਟੀ ਫੜਾਈ ਤੇ ਆਪ ਮੇਰੇ ਕੋਲ ਬੈਠ ਗਈ ਤੇ ਕਹਿਣ ਲੱਗੀ, ਕੀ ਸੋਚਿਆ ਫਿਰ ਤੁਸੀਂ? ਮੈਂ ਚੁੱਪ ਸੀ। ਉਸ ਨੇ ਮੈਨੂੰ ਦੁਬਾਰਾ ਉਤਸ਼ਾਹਿਤ ਹੋ ਕੇ ਪੁੱਛਿਆ। ਮੈਂ ਕਿਹਾ, ਭਗਵਾਨੇ ਐਵੇਂ ਕਿਵੇਂ ਕੋਈ ਕੰਮ ਸ਼ੁਰੂ ਕਰ ਲਵਾਂ, ਜ਼ਹਿਰ ਖਾਣ ਨੂੰ ਤਾਂ ਪੈਸੇ ਨਹੀਂ। ਤਾਂ ਉਹ ਥੋੜ੍ਹਾ ਜਿਹਾ ਮੁਸਕਰਾਈ ਤੇ ਮੈਨੂੰ ਕਹਿਣ ਲੱਗੀ, ਮੇਰੇ ਕੋਲ ਕੁਝ ਗਹਿਣੇ ਹਨ, ਮੈਂ ਤਾਂ ਸਿਰਫ ਕੰਨਾਂ ਵਿੱਚ ਹੀ ਗਹਿਣੇ ਪਾਉਂਦੀ ਹਾਂ, ਦੂਸਰੇ ਵਾਧੂ ਹੀ ਪਏ ਨੇ, ਕਿਉਂ ਨਾ ਆਪਾਂ ਲੋਨ ਕਰਵਾ ਲਈਏ ਤੇ ਜਦ ਛੁਡਵਾਏ ਗਏ ਛੁਡਵਾ ਲਵਾਂਗੇ। ਮੈਨੂੰ ਉਸਨੇ ਮਨਾ ਲਿਆ ਤੇ ਅਸੀਂ ਲੋਨ ਲੈ ਕੇ ਦੁਕਾਨ ਪਾਈ ਰੈਡੀਮੇਡ ਕੱਪੜਿਆਂ ਦੀ, ਜੋ ਮੇਰੀ ਪਤਨੀ ਸਾਂਭਣ ਲੱਗੀ। ਮੈਂ ਸੱਚ ਕਹਿ ਰਿਹਾ ਹਾਂ, ਦੁਕਾਨ ਇੰਨੀ ਚੱਲੀ ਕਿ ਅਸੀਂ ਆਪਣੇ ਗਹਿਣੇ ਵੀ ਛੁਡਵਾ ਲਏ ਤੇ ਘਰ ਦੇ ਖਰਚੇ ਵੀ ਬੜੀ ਆਸਾਨੀ ਨਾਲ ਚੱਲਣ ਲੱਗੇ। ਮੈਂ ਮੇਰੀ ਪਤਨੀ ਦਾ ਦੇਣ ਨਹੀਂ ਦੇ ਸਕਦਾ। ਉਸ ਦੀ ਸਮਝਦਾਰੀ ਨੇ ਮੈਨੂੰ ਕਰਜ਼ੇ ਵਿੱਚ ਡੁੱਬਣ ਤੋਂ ਬਚਾ ਲਿਆ। ਕੌਣ ਕਹਿੰਦਾ ਹੈ ਕਿ ਔਰਤ ਨੂੰ ਅਕਲ ਨਹੀਂ ਹੁੰਦੀ? ਜੋ ਸਹਿਨਸ਼ੀਲਤਾ, ਜੋ ਜਿਗਰਾ ਪਰਮਾਤਮਾ ਨੇ ਔਰਤ ਨੂੰ ਦਿੱਤਾ ਹੈ, ਉਹ ਹਰ ਕਿਸੇ ਕੋਲ ਨਹੀਂ ਹੁੰਦਾ। ਮੈਂ ਵੇਖਿਆ ਹੈ ਉਸ ਆਪਣੇ ਮਾਂ-ਬਾਪ ਲਈ, ਆਪਣੇ ਭਰਾ ਲਈ ਤੇ ਫਿਰ ਆਪਣੇ ਪਤੀ ਲਈ ਆਪਣੇ ਸ਼ੌਂਕ, ਆਪਣੇ ਦੁੱਖ ਦਰਦ ਅਤੇ ਆਪਣੀ ਭੁੱਖ ਤੱਕ ਵੀ ਲੁਕੋ ਲੈਂਦੀਆਂ ਹਨ। ਪਰ ਇਹ ਕੁਝ ਜ਼ਿਆਦਾ ਸਿਆਣੇ ਲੋਕ ਔਰਤ ਨੂੰ ਪਤਾ ਨਹੀਂ ਕੀ ਕੁਝ ਕਹਿਣ ਤੇ ਤੁਲੇ ਹੋਏ ਨੇ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।